ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਸੋ ਦੋਸਤੋ, Rajsandhu Farming ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਸੋ ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਸੋ ਬਾਕੀ ਦੋਸਤੋ, ਜਿੰਨੇ ਵੀ ਵੀਰ ਆਪਣੇ ਚੈਨਲ ਨੂੰ ਸਪੋਰਟ ਕਰਦੇ ਨੇ, ਜਿੰਨੇ ਵੀ ਸ਼ੇਅਰ ਕਰਦੇ ਨੇ ਵੀਡੀਓ, ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਆਪਾਂ ਨੂੰ ਸਬਸਕ੍ਰਾਈਬ ਕੀਤਾ ਹੈਗਾ ਜਾਂ ਜਿੰਨੇ ਵੀ ਨਵੇਂ ਆਪਣੇ ਭੈਣ ਭਰਾ ਵੀਰ ਆਪਾਂ ਨੂੰ ਕਰਦੇ ਆ ਸਬਸਕ੍ਰਾਈਬ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਮੱਝਾਂ ਦਿਖਾਵਾਂਗੇ। ਏਰੀਆ ਜਿਹੜਾ ਹੈਗਾ ਦੋਸਤੋ, ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਪਿੰਡ ਸਲੇਮਪੁਰ, ਤਹਿਸੀਲ ਰਾਏ ਸਿੰਘ ਨਗਰ, ਜ਼ਿਲ੍ਹਾ ਸ਼੍ਰੀ ਗੰਗਾਨਗਰ ਹੈਗਾ। ਸੋ ਜਿਹੜੀ ਸਟੇਟ ਆ ਦੋਸਤੋ, rajasthan ਆ ਜਾਂਦੀ ਆ। ਜੇਕਰ ਆਪਾਂ ਸ਼੍ਰੀ ਗੰਗਾਨਗਰ ਤੋਂ ਪਿੰਡ ਸਲੇਮਪੁਰ ਦੀ ਦੂਰੀ ਵੇਖੀਏ ਤਾਂ ਅੱਸੀ ਤੋਂ ਪਚਾਸੀ ਕਿਲੋਮੀਟਰ ਆ। ਜੇਕਰ ਤਹਿਸੀਲ ਰਾਏ ਸਿੰਘ ਨਗਰ ਤੋਂ ਦੇਖੀਏ ਤਾਂ ਤਕਰੀਬਨ ਪੱਚੀ ਤੋਂ ਤੀਹ ਕਿਲੋਮੀਟਰ ਦੀ ਦੂਰੀ 'ਤੇ ਦੋਸਤੋ ਇਹ ਪਿੰਡ ਹੈਗਾ, ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ। ਓਨਰ ਬਾਈ ਲਵਪ੍ਰੀਤ ਸਿੰਘ ਜੀ ਆ। ਨੰਬਰ ਲਵਪ੍ਰੀਤ ਬਾਈ ਦੇ ਬਿਲਕੁਲ ਨੀਚੇ ਸਕਰੀਨ 'ਤੇ ਦੋਸਤੋ ਚੱਲਦੇ ਆ, ਛਿਹੱਤਰ ਅੱਠ ਸੌ ਅਠਾਸੀ ਛਿਆਨਵੇਂ ਸੱਤ ਸੌ ਛਿਆਲੀ 'ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਜੇਕਰ ਦੋਸਤੋ ਇਸ ਪਹਿਲੇ ਨੰਬਰ ਵਾਲੀ ਆਪਾਂ ਮੱਝ ਦੀ ਗੱਲ ਕਰੀਏ ਤਾਂ ਦੋਸਤੋ ਇਹ ਦੂਜਾ ਸੂਆ ਸੂਈ ਆ। ਅੱਜ ਤਕਰੀਬਨ ਤਿੰਨ ਦਿਨ ਹੋ ਗਿਆ ਦੋਸਤੋ ਸੂਈ ਨੂੰ। ਬਿਲਕੁਲ ਮਗਰ ਜਿਹੜੀ ਹੈ ਦੋਸਤੋ ਕਾਫ ਆ, ਉਹ ਕੱਟੀ ਆ, ਮਗਰ ਫੀਮੇਲ ਕਾਫ ਆ। ਨੌ ਤੋਂ ਦਸ ਕਿਲੋ ਜਿਹੜਾ ਦੁੱਧ ਆ ਬਿਲਕੁਲ ਤੁਹਾਨੂੰ ਤਿਆਰ ਮਿਲੇਗਾ ਇਸ ਦੇ ਥੱਲੇ। ਅਤੇ ਮੁੱਲ ਜਿਹੜਾ ਦੋਸਤੋ ਪੈਂਹਠ ਹਜ਼ਾਰ ਰੁਪਈਆ ਹੈਗਾ। ਪੈਂਹਠ ਹਜ਼ਾਰ ਦੇ ਵਿੱਚ ਜਿਹੜੀ ਦੋਸਤੋ ਇਹ ਤੁਹਾਨੂੰ ਮੱਝ ਮਿਲ ਜਾਵੇਗੀ। ਨੌ ਤੋਂ ਦਸ ਕਿਲੋ ਜਿਹੜਾ ਹੁਣ ਬਿਲਕੁਲ ਮੌਕੇ ਦਾ ਰੈਡੀ ਆ। ਤਕਰੀਬਨ ਬਾਰਾਂ ਲੀਟਰ ਦੀ ਮਿਲਕਿੰਗ ਆਮ ਨਾਰਮਲੀ ਪਾ ਦੇਗੀ ਇਹ। ਬਾਕੀ ਚੰਗੀ ਅਡਰ ਦੀ ਕੁਆਲਿਟੀ ਹੈਗੀ ਆ, ਕੱਦ ਕਾਠੀ ਬਹੁਤ ਵਧੀਆ ਹੈਗਾ ਮੱਝ ਦਾ, ਤੁਸੀਂ ਬਿਲਕੁਲ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਬਾਕੀ ਨਰਕ ਪਰਖ ਜਿਹੜੀ ਹੈਗੀ ਆ ਦੋਸਤੋ, ਆਪਣੀ ਮੌਕੇ ਦੇ ਪਿੰਡ ਪਹੁੰਚ ਕੇ, rajasthan ਪਹੁੰਚ ਕੇ, ਸ਼੍ਰੀ ਗੰਗਾਨਗਰ ਪਹੁੰਚ ਕੇ, ਪਿੰਡ ਸਲੇਮਪੁਰ ਪਹੁੰਚ ਕੇ ਜ਼ਰੂਰ ਕਰ ਲਿਓ। ਤਸੱਲੀ ਤੁਹਾਡੀ ਆਪਣੀ ਆ ਦੋਸਤੋ, ਜ਼ਰੂਰ ਕਰ ਲਿਓ। ਅਗਲੀ ਜਿਹੜੀ ਦੋਸਤੋ ਆਪਾਂ ਮੱਝ ਦੀ ਗੱਲ ਕਰਾਂਗੇ, ਤਕਰੀਬਨ ਦੋਸਤੋ ਬਾਰਾਂ ਕਿਲੋ ਦੁੱਧ ਇਸ ਨੇ ਪਹਿਲੇ ਸੂਏ ਦੇ ਵਿੱਚ ਦਿੱਤਾ ਸੀਗਾ। ਇਸ ਵਾਰ ਜਿਹੜੀ ਦੋਸਤੋ ਦੂਜਾ ਸੂਆ ਇਸ ਨੇ ਸੂਣਾ ਹੈਗਾ। ਅੱਠ ਤੋਂ ਦਸ ਦਿਨ ਹਜੇ ਜਿਹੜੇ ਬਾਕੀ ਹੈ ਸੂਣ ਦੇ ਵਿੱਚ। ਇਸ ਵਾਰ ਦੋਸਤੋ ਬਾਰਾਂ ਪਲੱਸ ਦੀ ਬਾਈ ਲਵਪ੍ਰੀਤ ਕਹਿੰਦਾ ਸੀ ਵੀ ਬਾਈ ਵੀ ਬਾਰਾਂ ਪਲੱਸ ਦੀ ਉਮੀਦ ਕੀਤੀ ਜਾਂਦੀ ਹੈ ਇਸ ਵਾਰ। ਤਕਰੀਬਨ ਪਹਿਲੇ ਸੂਏ ਬਾਰਾਂ ਲੀਟਰ ਇਸ ਨੇ ਦੁੱਧ ਦਿੱਤਾ ਹੈਗਾ। ਮੁੱਲ ਜਿਹੜਾ ਦੋਸਤੋ ਬਹੱਤਰ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਆ। ਬਹੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਬਣਦਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਨਰਕ ਪਰਖਾ ਟਿੱਪ ਕੇ ਬਿਲਕੁਲ ਆਪਣਾ ਤਸੱਲੀ ਜਿਹੜੀ ਆ ਤੁਸੀਂ ਦੋਸਤੋ ਪਿੰਡ ਪਹੁੰਚ ਕੇ ਜ਼ਰੂਰ ਕਰ ਸਕਦੇ ਜੀ। ਸੋ ਬਾਈ ਦੇ ਜਿਹੜੇ ਸੰਪਰਕ ਨੰਬਰ ਨੇ ਲਗਾਤਾਰ ਵੀਡੀਓ 'ਤੇ ਥੱਲੇ ਜਿਹੜੇ ਦੋਸਤੋ ਚੱਲਦੇ ਹੋ ਰਹੇ ਨੇ, ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਜੀ। ਚੰਗੀ ਅਡਰ ਦੀ ਕੁਆਲਿਟੀ ਆ ਦੋਸਤੋ, ਸੋਹਣਾ ਥਣ ਆ, ਮੁੱਠੀ ਵਾਲਾ ਥਣ ਲੱਗਾ ਹੈਗਾ। ਦਿਨ ਹਜੇ ਤਕਰੀਬਨ ਇਸ ਨੇ ਦੋਸਤੋ ਅੱਠ ਤੋਂ ਦਸ ਦਿਨ ਹਜੇ ਬਾਈ ਦੇ ਕਹਿਣ ਮੁਤਾਬਕ ਹਜੇ ਦਿਨ ਇਹਨੇ ਲੈ ਜਾਣੇ ਹੈਗੇ ਆ। ਸੋ ਤੁਸੀਂ ਤਸੱਲੀ ਜਿਹੜੀ ਦੋਸਤੋ ਆਪਣੀ ਕਰਨ ਤੋਂ ਬਾਅਦ ਬਿਲਕੁਲ ਇਸ ਨੂੰ ਖਰੀਦ ਸਕਦੇ ਜੀ। ਬਿਲਕੁਲ ਬਹੱਤਰ ਹਜ਼ਾਰ ਰੁਪਈਆ ਦੋਸਤੋ ਇਸ ਦੀ ਜਿਹੜੀ ਡਿਮਾਂਡ ਹੈਗੀ ਆ, ਬਹੱਤਰ ਹਜ਼ਾਰ ਰੁਪਈਆ ਮੁੱਲ ਆ। ਜੇਕਰ ਤੁਸੀਂ ਪੰਜਾਬ ਤੋਂ ਵੀ ਜਾਣਾ, ਹਰਿਆਣੇ ਤੋਂ, ਯੂਪੀ ਤੋਂ, ਕਿਸੇ ਸਾਈਡ ਤੋਂ ਵੀ ਤੁਸੀਂ ਜਾਣਾ ਚਾਹੁੰਦੇ ਹੋ, ਤੁਸੀਂ ਲੋਕੇਸ਼ਨ 'ਤੇ ਪਹੁੰਚ ਕੇ ਬਿਲਕੁਲ ਸੌਦਾ ਕਰ ਸਕਦੇ ਜੀ। ਜੇਕਰ ਦੋਸਤੋ ਆਪਾਂ ਅਗਲੀ ਝੋਟੀ ਦੀ ਗੱਲ ਕਰੀਏ ਤਾਂ ਇਹ ਬੂਰੀ ਦੋਸਤੋ ਝੋਟੀ ਆ, ਬੂਰੀ ਝੋਟੀ ਹੈਗੀ ਆ, ਤਕਰੀਬਨ ਸੂਈ ਹੈਗੀ ਆ। ਮੌਕੇ ਦਾ ਜਿਹੜਾ ਦੁੱਧ ਆ ਦੋਸਤੋ ਦਸ ਕਿਲੋ ਜਿਹੜਾ ਬਿਲਕੁਲ ਮੌਕੇ ਦਾ ਦੁੱਧ ਰੈਡੀ ਹੈਗਾ।
ਸੱਤ ਅੱਠ ਦਿਨਾਂ ਦੀ ਜਿਹੜੀ ਸੂਈ ਆ, ਮਗਰ ਜਿਹੜਾ ਮੇਲ ਕਾਫ ਆ, ਮਗਰ ਕੱਟਾ। ਅਡਰ ਦੀ ਕੁਆਲਿਟੀ ਚੰਗੀ ਆ ਦੋਸਤੋ, ਲੰਬਾ ਥਣ ਆ, ਮੁੱਠੀ ਵਾਲਾ ਥਣ ਲੱਗਾ ਹੈਗਾ, ਰਿੰਗ ਸਿੰਗ ਆ, ਬਿਲਕੁਲ ਛੋਟਾ ਜਿਹਾ ਸਿੰਗ ਲੱਗਾ ਹੈਗਾ, ਬਿਲਕੁਲ ਬੂਰੇ ਰੰਗ ਦੇ ਵਿੱਚ ਤੋਂ ਤੁਹਾਨੂੰ ਜਿਹੜੀ ਦੋਸਤੋ ਇਹ ਝੋਟੀ ਮਿਲੇਗੀ। ਦੋ ਦੰਦ ਜਿਹੜੀ ਆ ਦੋਸਤੋ ਉਹ ਕੰਪਲੀਟ ਆ, ਅੱਗੇ ਚੌਕ ਦੇ ਦੰਦ ਜਿਹੜੇ ਆ ਉਹ ਦੋਸਤੋ ਚੱਕੇ ਹੋਏ ਆ ਇਸਨੇ। ਬਿਲਕੁਲ ਸੋਹਣੀ ਜਿਹੜੀ ਝੋਟੀ ਆ, ਰਾਜੀ ਆ, ਵਜਨ ਦੇ ਵਿੱਚ ਹੈਗੀ ਆ। ਅਤੇ ਜਿਹੜਾ ਮਿਲਕ ਹੈਗਾ ਦੋਸਤੋ ਤਕਰੀਬਨ ਦਸ ਕਿਲੋ ਹੁਣ ਮੌਕੇ ਦਾ ਰੈਡੀ ਹੈਗਾ। ਮੁੱਲ ਜਿਹੜਾ ਇਸ ਦਾ ਹੈਗਾ ਦੋਸਤੋ ਅਠਾਹਠ ਹਜ਼ਾਰ ਰੁਪਈਆ ਹੈਗਾ। ਅਠਾਹਠ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਬਣਦਾ ਮਾਣ ਤਾਣ ਆ, ਤੁਹਾਡੀ ਤਸੱਲੀ ਕਰਨ ਤੋਂ ਬਾਅਦ ਜਿਹੜਾ ਜਦੋਂ ਸੌਦਾ ਹੋਵੇਗਾ, ਤੁਸੀਂ ਸੌਦਾ ਕਰੋਗੇ ਦੋਸਤੋ, ਉਸ ਤੋਂ ਬਾਅਦ ਜਿਹੜਾ ਮਾਣ ਤਾਣ ਤੁਹਾਡਾ ਜ਼ਰੂਰ ਕੀਤਾ ਜਾਵੇਗਾ। ਹਰ ਇੱਕ ਪਸ਼ੂ ਦੇ ਵਿੱਚੋਂ ਜਿਹੜਾ ਦੋਸਤੋ ਮਾਣ ਤਾਣ ਹੋ ਜਾਏਗਾ, ਕੋਈ ਪੱਕਾ ਫਿਕਸ ਰੇਟ ਨਹੀਂ ਹੈਗਾ ਗਾ, ਮਾਣ ਤਾਣ ਹਰ ਇੱਕ ਪਸ਼ੂ ਦੇ ਵਿੱਚੋਂ ਹੋ ਜਾਏਗਾ। ਬਾਕੀ ਜੇ ਡਿਲੀਵਰ ਵੀ ਤੁਸੀਂ ਪਸ਼ੂ ਕਰਾਉਣਾ ਚਾਹੁੰਦੇ ਹੋ ਆਪਣੇ ਥਾਂ ਟਿਕਾਣੇ 'ਤੇ, ਪੰਜਾਬ ਦੇ ਵਿੱਚ, ਹਰਿਆਣੇ, ਯੂਪੀ, ਦਿੱਲੀ, ਕਿਸੇ ਅਨਦਰ ਸਟੇਟ ਦੇ ਵਿੱਚ, ਤੁਸੀਂ ਬਾਈ ਲਵਪ੍ਰੀਤ ਦੇ ਨਾਲ ਗੱਲਬਾਤ ਕਰ ਸਕਦੇ ਜੀ। ਸੋ ਇਹ ਸਨ ਦੋਸਤੋ ਬਾਈ ਹੋਰਾਂ ਦੇ ਕੋਲ ਤਿੰਨ ਪਸ਼ੂ। ਤਿੰਨੇ ਪਸ਼ੂ ਦੋਸਤੋ ਬਹੁਤ ਚੰਗੇ ਨੇ। ਬਾਕੀ ਤੁਸੀਂ ਆਪਣੀ ਨਰਕ ਪਰਖ ਜਿਹੜੀ ਹੈਗੀ ਆ, ਤਸੱਲੀ ਆ, ਉਹ ਤੁਸੀਂ ਜਗ੍ਹਾ 'ਤੇ ਪਹੁੰਚ ਕੇ, ਲੋਕੇਸ਼ਨ 'ਤੇ ਪਹੁੰਚ ਕੇ ਬੜੀ ਤਸੱਲੀ ਨਾਲ ਕਰ ਸਕਦੇ ਜੇ। ਦੋ ਡੰਗ ਦੀ ਚੁਆਈ ਕਰ ਸਕਦੇ ਜੇ, ਤਿੰਨ ਡੰਗ ਦੀ ਚੁਆਈ ਕਰ ਸਕਦੇ ਜੇ। ਜਿਹੜਾ ਪਸ਼ੂ ਸੂਇਆ ਉਹਦੀ ਬਿਲਕੁਲ ਤਸੱਲੀ ਕਰਕੇ ਦੋਸਤੋ ਤੁਸੀਂ ਪਸ਼ੂ ਖਰੀਦ ਸਕਦੇ ਜੇ। ਜਿਹੜਾ ਪਸ਼ੂ ਸੂਣ ਵਾਲਾ ਉਹਨੂੰ ਤੁਸੀਂ ਚੈੱਕ ਪਾਸ ਕਰ ਸਕਦੇ ਜੇ, ਚਾਰੇ ਥਣਾਂ ਦੇ ਵਿੱਚੋਂ ਬਿਲਕੁਲ ਤਿੱਪ ਕੇ ਤਸੱਲੀ ਕਰ ਸਕਦੇ ਜੇ। ਸੋ ਦੂਰੀ ਥੋੜ੍ਹੀ ਜਿਹੀ ਜ਼ਰੂਰ ਹੈਗੀ ਆ, ਬਾਕੀ ਜੇ ਪਸ਼ੂ ਚੰਗਾ ਮਿਲਦਾ ਦੋਸਤੋ ਤਾਂ ਤੁਸੀਂ ਜ਼ਰੂਰ ਪਹੁੰਚ ਕੇ ਵਧੇਰੇ ਜਿਹੜੀ ਆ ਨਰਕ ਪਰਖ ਕਰਕੇ ਪਸ਼ੂ ਖਰੀਦ ਸਕਦੇ ਜੇ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।